ਅੱਜ ਆਪਾਂ ਮਿਸ਼ਨ ਸਮਰੱਥ ਦੇ ਤਹਿਤ ਛੇਵੀਂ ਤੋਂ ਅੱਠਵੀਂ ਕਲਾਸ ਦੇ ਬੱਚੇ ਮੈਥ ਪੜ੍ਹਨ ਲਈ ਇਕੱਠੇ ਹੋਏ ਹਾਂ। ਸੋ ਡੀਅਰ ਸਟੂਡੈਂਟਸ, ਅੱਜ ਸਾਡੇ ਪੜ੍ਹਨ ਦਾ ਵਿਸ਼ਾ ਹੈ ਸਮਾਂ। ਜੋ ਤੁਸੀਂ ਅੱਜ ਇਹ ਬੋਰਡ ਤੇ ਸਜੀ ਹੋਈ ਘੜੀ ਵੇਖ ਰਹੇ ਹੋ, ਇਹ ਤੁਹਾਡੇ ਅਧਿਐਨ ਨੂੰ ਸੌਖਾ ਬਣਾਉਣ ਦੇ ਲਈ ਬਣਾਈ ਗਈ ਹੈ ਤਾਂ ਕਿ ਤੁਸੀਂ ਸਮਝ ਸਕੋ ਕਿ ਇੱਕ ਘੜੀ ਦੇ ਉੱਤੇ ਸਮਾਂ ਕਿਸ ਤਰ੍ਹਾਂ ਵੇਖਿਆ ਜਾਂਦਾ ਹੈ। ਪਿਆਰੇ ਬੱਚਿਓ, ਤੁਸੀਂ ਦੇਖ ਸਕਦੇ ਹੋ ਬੋਰਡ ਤੇ ਤਿੰਨ ਤਰ੍ਹਾਂ ਦੀਆਂ ਸੂਈਆਂ ਬਣਾਈਆਂ ਗਈਆਂ ਹਨ। ਇੱਕ ਹੈ ਛੋਟੀ ਸੂਈ, ਜਿਸ ਨੂੰ ਆਵਰਸ ਹੈਂਡ ਜਾਂ ਘੰਟੇ ਦੱਸਣ ਵਾਲੀ ਸੂਈ ਕਿਹਾ ਜਾਂਦਾ ਹੈ। ਇੱਕ ਹੈ ਵੱਡੀ ਸੂਈ, ਜਿਸ ਨੂੰ ਮਿੰਟਸ ਹੈਂਡ ਜਾਂ ਮਿੰਟ ਦੱਸਣ ਵਾਲੀ ਸੂਈ ਕਿਹਾ ਜਾਂਦਾ ਹੈ, ਅਤੇ ਇੱਕ ਹੈ ਸੈਕਿੰਡਸ ਹੈਂਡ, ਜੋ ਤੁਸੀਂ ਆਪਣੇ ਘਰ ਵਿੱਚ ਲਗਾਤਾਰ ਤੇਜ਼-ਤੇਜ਼ ਗਤੀ ਕਰਦੀ ਹੋਈ ਘੜੀਆਂ ਦੇ ਵਿੱਚ ਵੇਖੀ ਹੋਏਗੀ, ਜੋ ਕਿ ਸੈਕਿੰਡਸ ਹੈਂਡ ਜਾਂ ਸਕਿੰਟ ਦੱਸਣ ਵਾਲੀ ਸੂਈ ਵਜੋਂ ਜਾਣੀ ਜਾਂਦੀ ਹੈ। ਸੋ ਪਿਆਰੇ ਵਿਦਿਆਰਥੀਓ, ਇੱਕ ਘੰਟੇ ਦੇ ਵਿੱਚ ਹੁੰਦੇ ਹਨ ਸੱਠ ਮਿੰਟ, ਇੱਕ ਮਿੰਟ ਦੇ ਵਿੱਚ ਹੁੰਦੇ ਹਨ ਸੱਠ ਸਕਿੰਟ, ਅਤੇ ਇੱਕ ਘੰਟੇ ਦੇ ਵਿੱਚ ਜਾਂ ਸੱਠ ਮਿੰਟਾਂ ਦੇ ਵਿੱਚ ਹੁੰਦੇ ਹਨ ਛੱਤੀ ਸੌ ਸੈਕਿੰਡ। ਸੋ ਬੱਚਿਓ, ਜਦੋਂ ਤੁਸੀਂ ਇਹ ਕਲੌਕ ਦੇਖਿਆ, ਕੀ ਕੋਈ ਬੱਚਾ ਇੱਥੇ Time ਦੱਸ ਸਕਦਾ ਹੈ? ਦੱਸੋ ਬੇਟਾ।
ਦੋ ਘੰਟੇ ਗਿਆਰਾਂ ਮਿੰਟ।
ਨਹੀਂ ਬੇਟੇ, ਕਿੰਨੇ ਵਜੇ ਹੈ?
ਤਿੰਨ
ਹਾਂਜੀ, ਤਿੰਨ ਵਜੇ ਦਾ ਸਮਾਂ ਹੋਇਆ ਹੈ। ਤਿੰਨ ਵਜੇ ਦਾ ਤਿੰਨ ਵਜੇ ਦਾ ਸਮਾਂ ਅਸੀਂ ਕਿਵੇਂ ਨਿਰਧਾਰਿਤ ਕਰਨਾ ਹੈ ਕਿ ਛੋਟੀ ਸੂਈ ਕਿਹਦੇ ਵੱਲ ਇਸ਼ਾਰਾ ਕਰ ਰਹੀ ਹੈ? ਛੋਟੀ ਸੂਈ ਤਿੰਨ ਵਜੇ ਵੱਲ ਇਸ਼ਾਰਾ ਕਰ ਰਹੀ ਹੈ। ਵੱਡੀ ਸੂਈ ਜੋ ਹੈ ਉਹ ਜਦੋਂ ਬਾਰਾਂ ਤੇ ਆਊਗੀ ਅਤੇ ਇਹ ਸੂਈ ਤਿੰਨ ਤੇ ਆਊਗੀ ਤਾਂ ਤਿੰਨ ਵੱਜ ਰਹੇ ਹਨ। ਉਸੇ ਤਰ੍ਹਾਂ ਜੇ ਇਸ ਸੂਈ ਨੂੰ ਮੈਂ ਇੱਥੋਂ ਇਰੇਜ਼ ਕਰਕੇ ਛੋਟੀ ਸੂਈ ਨੂੰ ਬਿਲਕੁਲ ਇਸ ਦੇ ਉਲਟ ਇੱਥੇ ਬਣਾ ਦੇਵਾਂ ਤਾਂ ਕੀ ਸਮਾਂ ਹੋਏਗਾ?
ਛੇ।
ਛੇ ਵਜੇ। ਰਾਈਟ ਬੇਟਾ?
ਹਾਂਜੀ।
ਸਮਝ ਆ ਗਈ? ਇਸ ਤੋਂ ਇਲਾਵਾ ਜੇ ਮੈਂ ਫੇਰ ਤੋਂ ਗੜਬੜ ਕਰ ਦੇਵਾਂ ਕਿ ਇਹ ਜਿਹੜੀ ਵੱਡੀ ਸੂਈ ਹੈ ਇਹ ਚਲਦੀ ਚਲਦੀ ਇੱਥੇ ਪਹੁੰਚ ਜਾਵੇ। ਬੇਟਾ, ਇਹੀ ਚੀਜ਼ ਤੁਸੀਂ ਸਮਝਣੀ ਹੈ। ਇਹ ਸੂਈ ਇੱਕ ਬਲਾਕ ਦੇ ਨਾਲ, ਯਾਨੀ ਕਿ ਜਦੋਂ ਬਾਰਾਂ ਤੋਂ ਇੱਕ ਦੇ ਵਿੱਚ ਦਾ ਸਮਾਂ ਤੈਅ ਕਰ ਰਹੀ ਹੈ ਤਾਂ ਇੱਥੇ ਪੰਜ ਮਿੰਟ ਹੋ ਰਹੇ ਹਨ, ਠੀਕ ਹੈ? ਜਦੋਂ ਇਹੀ ਵੱਡੀ ਸੂਈ ਬਾਰਾਂ ਤੋਂ ਦੋ ਤੱਕ ਆ ਗਈ ਤਾਂ ਦਸ ਮਿੰਟ ਹੋ ਗਏ। ਉਸੇ ਤਰ੍ਹਾਂ ਜਦੋਂ ਬਾਰਾਂ ਤੋਂ ਤਿੰਨ ਤੱਕ ਇਹ ਸੂਈ ਪਹੁੰਚੀ ਹੈ ਤਾਂ ਕਿੰਨੇ ਮਿੰਟ ਹੋ ਗਏ?
ਪੰਦਰਾਂ।
ਸੋ ਵੀ ਨੋ, ਜੇ ਅਸੀਂ ਕਿਹਾ ਸੀ ਪਹਿਲਾਂ ਛੇ ਵਜੇ ਸੀ, ਤਾਂ ਇਹ ਸੂਈ ਜਦੋਂ ਗਤੀ ਕਰਕੇ ਤਿੰਨ ਤੱਕ ਪਹੁੰਚੀ ਹੈ ਤਾਂ ਕਿੰਨੇ ਵਜੇ ਹੈ? ਛੇ ਵੱਜ ਕੇ ਪੰਦਰਾਂ ਮਿੰਟ। ਵੈਰੀ ਗੁੱਡ ਬੇਟਾ। ਉਸੇ ਤਰ੍ਹਾਂ ਜੇਕਰ ਆਪਾਂ ਇਸ ਸੂਈ ਨੂੰ ਅੱਗੇ ਲੈ ਜਾਈਏ ਤਾਂ ਤੁਸੀਂ ਦੱਸ ਸਕਦੇ ਹੋ ਕਿੰਨਾ ਸਮਾਂ ਹੋਇਆ ਹੈ?
ਦਸ ਵੱਜ ਕੇ ਪੰਦਰਾਂ ਮਿੰਟ।
Very good. ਉਸੇ ਤਰ੍ਹਾਂ ਇਸ ਸੂਈ ਨੂੰ ਜਦੋਂ ਆਪਾਂ ਅੱਗੇ ਲੈ ਕੇ ਜਾਵਾਂਗੇ ਬੇਟਾ, ਕੀ ਕੋਈ ਬੱਚਾ ਹੁਣ ਦੱਸ ਸਕਦਾ ਹੈ ਸਮਾਂ ਕੀ ਹੋਇਆ?
ਦਸ ਵੱਜ ਕੇ ਤੀਹ ਮਿੰਟ।
ਵੈਰੀ ਗੁੱਡ ਮਿੰਟੂ ਸਿੰਘ, ਦਸ ਵੱਜ ਕੇ ਤੀਹ ਮਿੰਟ ਦਾ ਸਮਾਂ ਹੋਇਆ। ਸੋ ਡੀਅਰ ਸਟੂਡੈਂਟਸ, ਆਪਾਂ ਇਸੇ ਦੀ ਪ੍ਰੈਕਟਿਸ ਹੁਣ ਇੱਥੇ ਕਰਾਂਗੇ। ਕੀ ਕੋਈ ਬੱਚਾ ਆ ਕੇ ਘੜੀ ਦੀਆਂ ਸੂਈਆਂ ਬਣਾ ਪਾਵੇਗਾ ਜਿਹੜਾ ਮੈਂ Time ਦੱਸਾਂਗੀ? ਆ ਜਾਓ ਬੇਟਾ। ਬੇਟਾ, ਧਿਆਨ ਨਾਲ ਦੇਖਣਾ ਹੈ। ਤੁਸੀਂ ਇਸ ਘੜੀ 'ਚ ਸੂਈਆਂ ਕੁਝ ਇਸ ਤਰ੍ਹਾਂ ਬਣਾਓ ਕਿ ਦੋ ਵੱਜਣ ਇਸ ਘੜੀ। ਕੀ ਸਮਰਿੱਧ ਨੇ ਸਹੀ ਕੀਤਾ ਹੈ?
ਸਹੀ ਹੈ ਜੀ। ਸਹੀ ਹੈ ਜੀ।
ਵੈਰੀ ਗੁੱਡ। ਸੈਕਿੰਡਸ ਵਾਲੀ ਸੂਈ ਆਪਾਂ ਥੋੜੀ ਬਹੁਤ ਵੇਰੀ ਕਰ ਸਕਦੇ ਹਾਂ ਤੇ ਇੱਥੇ ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਬੱਚੇ ਸਮੇਂ ਬਣਾ ਪਾਓਗੇ। ਬਣਾ ਸਕੋਗੇ?
ਹਾਂਜੀ।
ਬਸ।